ਕਾਫੀ ਦਿਨਾਂ ਤੋਂ ਨਾ ਮੇਰੇ ਗੱਲ ਇੱਕ ਦਿਮਾਗ 'ਚ ਰੜਕੀ ਜਾਂਦੀ ਸੀ, ਮੈਂ ਸੋਚਿਆ ਸੀ ਤੇ ਵੀਡੀਓ ਬਣਾਉਂਗਾ। ਆਪਣੇ ਅਕਸਰ ਇਹ ਕਿਹਾ ਜਾਂਦਾ ਵੀ ਮੂੰਹ ਦਾ ਕੌੜਾ ਹੈ, ਦਿਲ ਦਾ ਬਹੁਤ ਸਾਫ਼ ਹੈ, ਮੂੰਹ ਦਾ ਕੌੜਾ ਦਿਲ ਦਾ ਬਹੁਤ ਸਾਫ਼ ਹੈ। ਉਹ ਯਾਰ ਉਹ ਬੋਲਣ ਦਾ ਹੀ ਐ ਯਾਰ, ਉਹ ਬੰਦਾ ਬਹੁਤ ਖਰਾ ਹੋ, ਉਹ ਯਾਰ ਉਹ ਬਸ ਯਾਰ ਉਹਨੂੰ ਬੋਲਣ ਦਾ ਨਹੀਂ ਪਤਾ, ਉਹ ਬੰਦਾ ਬਹੁਤ ਵਧੀਆ। ਇਹ ਗੱਲ ਹੈ ਜਿਹੜੀ ਇਹ ਪੰਜਾਬੀਆਂ ਦੇ ਵਿੱਚ ਹੁਣ ਮਾਣ ਨਾਲ ਕਹੀ ਜਾਂਦੀ ਹੈ ਵੀ ਅਸੀਂ ਕੌੜਾ ਬੋਲਦੇ ਹਾਂ ਪਰ ਅਸੀਂ ਦਿਲ ਦੇ ਮਿੱਠੇ ਹਾਂ ਅਕਸਰ। ਕੀ ਇਹ ਸਹੀ ਹੈ? ਆਓ ਇਹਦੇ ਬਾਰੇ ਥੋੜ੍ਹਾ ਜਿਹਾ ਅੱਜ ਆਪਾਂ ਦੇਖੀਏ। ਕਈ ਤਾਂ ਇੱਥੇ ਵੀਡੀਓ ਛੱਡ ਕੇ ਚਲੇ ਜਾਣਗੇ, ਪਰ ਮੈਨੂੰ ਤੁਹਾਨੂੰ ਬੇਨਤੀ ਹੈ ਵੀ ਅਗਲੀ ਲਾਈਨ ਸੁਣ ਲਿਓ, ਉਹ ਤੋਂ ਬਾਅਦ ਭਾਵੇਂ ਛੱਡ ਕੇ ਚਲੇ ਜਾਇਓ। ਆਪਣੇ ਪਿਓ ਦਾ ਮੈਸੇਜ ਕੀ ਆਪਾਂ ਨੂੰ? ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਇਹ ਚੀਜ਼ ਨੂੰ ਮਾੜੀ ਜਿਹੀ ਸਿੰਕ ਹੋਣ ਦਿਓ ਅੰਦਰ, ਹੁਣ ਥੋੜ੍ਹਾ ਜਿਹਾ ਰੁਕੋ ਇੱਥੇ। ਅੱਜ ਦਾ ਬਿਰਤਾਂਤ ਕੀ ਹੈ, ਅੱਜ ਦਾ ਨੈਰੇਟਿਵ ਕੀ ਸਿਰਜਿਆ ਹੋਇਆ ਪੰਜਾਬੀਆਂ ਬਾਰੇ? ਅੱਜ ਦਾ ਨੈਰੇਟਿਵ ਕੀ ਹੈ ਵੀ ਪੰਜਾਬੀ ਤਾਂ ਜੀ ਐਂ ਬੋਲਦੇ ਹੁੰਦੇ ਨੇ, ਪੰਜਾਬੀ ਤਾਂ ਐਂ ਕਰ ਦਿੰਦੇ ਨੇ, ਪੰਜਾਬੀ ਤਾਂ ਜੇ ਕਰ ਦਿੰਦੇ ਨੇ, ਪੰਜਾਬੀ ਤਾਂ ਵੋਹ ਕਰ ਦਿੰਦੇ ਨੇ। ਤੇ ਮਹਾਰਾਜ ਤਾਂ ਕੀ ਕਹਿ ਰਹੇ ਨੇ ਯਾਰ? ਕਦੇ ਇਸ ਚੀਜ਼ 'ਤੇ ਵਿਚਾਰ ਕਰਨ ਦੀ ਕੋਸ਼ਿਸ਼ ਕਰੀ ਹੈ? ਬਸ ਦਿਲ ਸਾਡਾ ਸਾਫ਼ ਆ ਬਈ, ਅਸੀਂ ਮੂੰਹ ਤੋਂ ਕੌੜੇ ਆ, ਹੈ ਨਾ। ਕੋਈ ਗਾਉਣ ਵਾਲਾ ਕਹਿ ਦੂ ਮਾਲਵੇ ਵਾਲੇ ਕੌੜੇ ਨੇ, ਕੋਈ ਕਹਿ ਦੂ ਮਾਝੇ ਵਾਲੇ ਕੌੜੇ ਨੇ, ਕੋਈ ਕਹਿ ਦੂ ਦੁਆਬੇ ਵਾਲੇ ਕੌੜੇ ਨੇ। ਮਾਝੇ ਮਾਲਵੇ ਦੁਆਬੇ ਤੋਂ ਉੱਤੇ, ਸਭ ਤੋਂ ਉੱਤੇ ਜਾ ਕੇ, ਸਭ ਤੋਂ ਉੱਤੇ ਮਹਾਰਾਜ ਨੇ। ਮਹਾਰਾਜ ਨੇ ਕੀ ਕਿਹਾ? ਮੈਂ ਦੁਬਾਰੇ ਪੜ੍ਹ ਦਿੰਦਾ। ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਸੋਚੋ ਇਹ ਗੱਲ ਨੂੰ, ਹੈ ਨਾ। ਸ਼ਬਦ ਗੁਰੂ ਹੈ, ਮਹਾਰਾਜ ਨੇ ਆਪਾਂ ਨੂੰ ਕਿਹਾ, ਤਾਂ ਸ਼ਬਦਾਂ ਦੀ ਚੋਣ ਆਪਣੇ 'ਤੇ ਪ੍ਰਭਾਵ ਪਾਉਂਦੀ ਹੈ। ਜਿਵੇਂ ਦੇ ਸ਼ਬਦ ਆਪਾਂ ਵਰਤਾਂਗੇ ਉਹੇ ਜਿਹੀ ਹੀ ਆਪਣੀ ਬਿਰਤੀ ਹੋਊਗੀ, ਕਿਉਂਕਿ ਜੋ ਤੁਸੀਂ ਬੋਲ ਰਹੇ ਹੋ ਸਭ ਤੋਂ ਪਹਿਲਾਂ ਤੁਹਾਡੇ ਕੰਨ ਸੁਣ ਰਹੇ ਨੇ। ਤੁਹਾਡੇ ਬੋਲਣ ਤੋਂ ਪਹਿਲਾਂ ਤੁਹਾਡੇ ਕੰਨ ਉਹਨੂੰ ਸੁਣ ਰਹੇ, ਕਿਉਂਕਿ ਦਿਮਾਗ ਤਾਂ ਤਸਵੀਰ ਬਣ ਗਈ ਨਾ। ਤਾਂ ਇਹ ਜ਼ਰੂਰੀ ਹੈ ਵੀ ਇਹ ਸਮਝਣਾ ਵੀ ਮੇਰੀ ਭਾਸ਼ਾ ਜਿਹੜੀ ਮੇਰੀ ਬੋਲੀ ਹੈ, ਇਹਦਾ ਮੇਰੇ 'ਤੇ ਅਸਰ ਕੀ ਹੈ, ਮੇਰੇ ਆਲੇ ਦੁਆਲੇ 'ਤੇ ਅਸਰ ਕੀ ਹੈ, ਲੌਂਗ ਟਰਮ ਇੰਪੈਕਟ ਇਹਦਾ ਮੇਰੇ 'ਤੇ, ਮੇਰੇ ਪਰਿਵਾਰ 'ਤੇ, ਮੇਰੇ ਆਲੇ ਦੁਆਲੇ ਜੋ ਲੋਕ ਰਹੇ ਨੇ ਉਹਨਾਂ 'ਤੇ ਕੀ ਪੈਣਾ। ਇਹ ਬਹੁਤ ਜ਼ਿਆਦਾ ਸਮਝਣਾ ਜ਼ਰੂਰੀ ਹੈ। ਅੱਜ ਕੱਲ੍ਹ ਪਾਕਿਸਤਾਨ ਬਹੁਤ ਜ਼ਿਆਦਾ ਆਪਣੇ ਵੀਰ ਜਾ ਰਹੇ ਨੇ, ਤੁਸੀਂ ਉਹਨਾਂ 'ਤੇ ਅਤੇ ਆਪਣੀ ਪੰਜਾਬੀ 'ਚ ਫਰਕ ਦੇਖ ਲਓ, ਕਿੰਨੀ ਹਲੀਮੀ ਹੈ, ਕਿੰਨਾ ਪਿਆਰ ਹੈ, ਕਿੰਨਾ ਸਤਿਕਾਰ ਹੈ, ਅੱਧੇ ਹੋ ਕੇ ਮਿਲ ਰਹੇ ਨੇ। ਤਾਂ ਆਪਾਂ ਵੀ ਥੋੜ੍ਹਾ ਜਿਹਾ ਫੁਕਰਬਾਜ਼ੀ ਤੋਂ ਬਾਹਰ ਨਿਕਲੀਏ, ਕਿਉਂਕਿ stress, anxiety, over thinking, mental health ਦੇ ਨਾਲ ਇਹ ਚੀਜ਼ ਬਹੁਤ ਜ਼ਿਆਦਾ ਰਿਲੇਟਡ ਹੈ ਵੀ ਅਸੀਂ ਬੋਲਦੇ ਕਿਵੇਂ ਹਾਂ। ਤਾਂ ਕਰਕੇ ਮੈਂ ਟੋਪਿਕ ਚੱਕਿਆ ਅੱਜ, ਥੋੜ੍ਹੀ ਜਿਹੀ ਗੱਲ ਕਰਦੇ ਇਹਦੇ ਬਾਰੇ, ਹੈ ਨਾ। ਜਦੋਂ ਆਪਾਂ ਨੈਗੇਟਿਵ ਬੋਲਦੇ ਹਾਂ, ਜਦੋਂ ਆਪਾਂ ਖਿੱਝ ਕੇ ਬੋਲਦੇ ਹਾਂ, ਜਦੋਂ ਆਪਾਂ ਆਕੜ 'ਚ ਬੋਲਦੇ ਹਾਂ, ਜਦੋਂ ਆਪਾਂ ਵੀ ਮੈਂ ਤਾਂ ਆਹ, ਮੈਂ ਤਾਂ ਜੇ ਹਾਂ, ਸਭ ਤੋਂ ਪਹਿਲੀ ਚੀਜ਼ ਤਾਂ ਕੀ ਹੈ, ਇਹ ਤੁਹਾਡੇ ਅੰਦਰ ਬੇਲੋੜਾ ਗੁੱਸਾ ਪੈਦਾ ਕਰਦੀ ਹੈ ਚੀਜ਼, ਜਿਹੜੀ ਤੁਹਾਨੂੰ ਲੋੜ ਨਹੀਂ। ਬੇਲੋੜਾ ਗੁੱਸਾ ਤੁਹਾਡੇ ਅੰਦਰ ਇਹ ਚੀਜ਼ ਪੈਦਾ ਕਰਦੀ ਹੈ। ਮੈਂ ਗਿਆਨੀ ਜੀ ਨਾਲ ਕੱਲ੍ਹ ਗੱਲ ਕਰ ਰਿਹਾ ਸੀ ਇਸੇ ਗੱਲ 'ਤੇ, ਮੈਂ ਕਿਹਾ ਵੀ ਕੌੜਾ ਬੋਲਣਾ ਜਾਂ ਖਿੱਚ ਕੇ ਬੋਲਣਾ ਜਾਂ ਪੁੱਠਾ ਬੋਲਣਾ ਕਿਸੇ ਨੂੰ, ਇਹਦੇ ਬਾਰੇ ਗੁਰਮਤਿ ਕੀ ਕਹਿੰਦੀ ਹੈ? ਉਹ ਕਹਿੰਦੇ ਵੀ ਪੁੱਠਾ ਕੌੜਾ ਖਿੱਚ ਕੇ ਬੋਲਣਾ ਜਿਹੜਾ, ਇਹ ਤਾਂ ਪ੍ਰਵਾਨ ਹੀ ਨਹੀਂ। ਹਾਂ, ਚੜ੍ਹਦੀ ਕਲਾ 'ਚ ਗਰਜ ਕੇ ਬੋਲਣਾ ਉਹ ਪ੍ਰਵਾਨ ਆ। ਮਾਰੀ ਵੀ ਗਰਜ ਕੇ ਕਦੋਂ ਬੋਲਣਾ? ਉਹ ਕਹਿੰਦੇ ਜਦੋਂ ਰਹਿਤ ਮਰਿਆਦਾ ਜਿਹੜੀ ਉਹ ਕਿਤੇ ਭੰਗ ਹੋ ਰਹੀ ਹੈ, ਜਦੋਂ ਗੁਰੂ ਦੀ ਗੱਲ ਤੋਂ ਕੋਈ ਮੁਨਕਰ ਹੋ ਰਿਹਾ, ਗੁਰੂ ਦੇ ਉੱਤੇ ਕੋਈ ਪਰੰਤੂ ਕਰ ਰਿਹਾ, ਕਿੰਤੂ ਕਰ ਰਿਹਾ, ਉੱਥੇ ਗਰਜ ਕੇ ਸਿੰਘ ਬੋਲਦਾ। ਜਵਾਕਾਂ ਨੂੰ ਨਹੀਂ, ਜਾਂ ਗੱਡੀ ਦੇ ਹਾਰਨ ਮਾਰ ਕੇ ਉੱਥੇ ਨਹੀਂ, ਜਾਂ ਸੜਕ 'ਤੇ ਨਹੀਂ, ਜਾਂ ਭਈਏ ਨੂੰ ਨਹੀਂ, ਕਿਸੇ ਨੂੰ ਜਿਹਨੂੰ ਵਿਚਾਰੇ ਨੇ ਆਪਦੀ ਕਿਰਤ ਕਰ ਰਿਹਾ ਅਤੇ ਉਹਦੇ ਜਾ ਕੇ ਭਾਂਡੇ ਖਿਲਾਰ ਤੇ, ਉਹ ਸਿੰਘ ਨਹੀਂ, ਉਹ ਸਿੰਘ ਹੋ ਹੀ ਨਹੀਂ ਸਕਦਾ ਗੁਰੂ ਦਾ। ਇਹ ਚੀਜ਼ ਨੂੰ ਬਹੁਤ ਜ਼ਿਆਦਾ ਸਮਝਣਾ ਜ਼ਰੂਰੀ ਹੈ। ਪਹਿਲਾਂ ਮੈਂ ਸਿੰਘ ਦੀ ਗੱਲ ਕਰਦਾ, ਪਰ ਮੈਂ ਬਾਕੀ ਧਰਮਾਂ ਦੇ ਵੀ ਜੇ ਕਹੀਏ, ਜਿਹੜਾ ਕੋਈ ਹੋਰ ਵੀ ਵੀਡੀਓ ਦੇਖਦਾ, ਇਹ ਗੱਲ ਸਾਰਿਆਂ 'ਤੇ ਅਪਲਾਈ ਹੁੰਦੀ ਹੈ। ਕੋਈ ਵੀ ਧਰਮ ਹੈ ਜਿਹੜਾ ਉਹ ਇਹ ਚੀਜ਼ ਦੀ ਪ੍ਰਵਾਨਗੀ ਨਹੀਂ ਦਿੰਦਾ ਹੈਗਾ, ਹੈ ਨਾ। ਤਾਂ ਉਹ ਤੋਂ ਬਾਅਦ ਕੀ ਹੈ ਦੂਜੀ ਗੱਲ, ਜਦੋਂ ਆਪਾਂ ਕੌੜਾ ਬੋਲਦੇ ਹਾਂ ਅਤੇ ਆਪਾਂ ਕਹਿੰਦੇ ਦਿਲ ਦਾ ਬੰਦਾ ਚੰਗਾ ਹੈ, ਸਾਹਮਣੇ ਵਾਲੇ ਜਿਹੜੇ ਤੁਸੀਂ ਫੱਟ ਪਾ ਤੇ ਮਾਰ ਤੇ ਨਾ, ਉਦੋਂ ਉਹ ਮਿਟਣੇ ਨਹੀਂ। ਗਿਆਨੀ ਜੀ ਉਹਨਾਂ ਨਾਲ ਗੱਲ ਕੱਲ੍ਹ ਇਸੇ ਵਿਸ਼ੇ 'ਤੇ ਚੱਲ ਰਹੀ ਸੀ, ਉਹ ਉਹਨਾਂ ਨੇ ਗੱਲ ਸੁਣਾਈ, ਕਹਿੰਦੇ ਵੀ ਇੱਕ ਸ਼ੇਰ ਅਤੇ ਇੱਕ ਬੰਦਾ, ਉਹ ਪਿੰਡ ਦੇ ਨੇੜੇ ਰਹਿੰਦਾ ਸੀ, ਉਹ ਦੋਸਤ ਸੀਗੇ। ਤਾਂ ਉਹ ਸ਼ੇਰ ਨੂੰ ਮਿਲਦਾ ਸੀ, ਜੰਗਲ 'ਚ ਗੱਲਬਾਤ ਹੁੰਦੀ ਸੀ, ਮਿਲਦੇ ਰਹਿੰਦੇ ਸੀ। ਇਹ ਕਹਾਣੀਆਂ ਸਿਰਫ ਸਿੱਖਣ ਵਾਸਤੇ ਹੁੰਦੀਆਂ, ਸੱਚੀਆਂ ਨਹੀਂ ਹੁੰਦੀਆਂ, ਇੱਕ ਮੈਟਾਫੋਰ ਹੁੰਦਾ ਹੈ ਨਾ। ਇਸ ਤੋਂ ਪਹਿਲਾਂ ਤੁਸੀਂ ਥੱਲੇ ਹੁਣ ਮੈਨੂੰ ਆ ਗਏ ਵੀ ਆਹ ਕੀ ਗੱਲ ਕਰਦੀ, ਇਹ ਸਿਖਾਉਣ ਦੇ ਲਈ। ਉਹ ਕਹਿੰਦੇ ਵੀ ਜਦੋਂ ਸ਼ੇਰ ਸੀਗਾ ਜਿਹੜਾ, ਉਹਦੇ ਨਾਲ ਬੜੀ ਉਹਦਾ ਸਹਿਚਾਰ ਸੀ। ਉਹ ਕਹਿੰਦਾ ਵੀ ਯਾਰ ਤੂੰ ਕਦੇ ਘਰੇ ਆ, ਘਰੇ ਲੈ ਕੇ ਜਾਣਾ ਵੀ ਮੇਰਾ ਵੀ ਪਿੰਡ 'ਚ ਰੋਹ ਦਾਬ ਬਣੇ ਵੀ ਸ਼ੇਰ ਮੇਰਾ ਦੋਸਤ ਹੈ। ਚਲੋ ਵੀ ਉਹ ਬੜੀ ਵਾਰ ਕਹਿੰਦਾ, ਉਹ ਕਹਿੰਦਾ ਯਾਰ ਮੈਂ ਲੋਕਾਂ ਜਾ ਕੇ ਕੀ ਕਰਨਾ, ਮੈਂ ਇੱਥੇ ਠੀਕ ਆ, ਪੂਰੇ ਮਿਲ ਲੈਂਦੇ ਹਾਂ। ਕਹਿੰਦਾ ਨਹੀਂ ਤੂੰ ਆਈ। ਕਰਦੇ ਕਰਾਉਂਦੇ ਕਰਦੇ ਕਰਾਉਂਦੇ ਬਈ ਕੀ ਹੋਇਆ, ਉਹ ਸ਼ੇਰ ਨੂੰ ਘਰੇ ਲੈ ਗਿਆ। ਤੇ ਸ਼ੇਰ ਹਜੇ ਬਾਹਰ ਹੀ ਖੜ੍ਹਾ ਸੀਗਾ ਅਤੇ ਉਹ ਅੰਦਰ ਗਿਆ ਅਤੇ ਆਪਦੀ ਘਰ ਨੂੰ ਜਾ ਕੇ ਕਹਿੰਦਾ ਵੀ ਦੇਖ ਮੇਰਾ ਦੋਸਤ ਆਇਆ, ਤੂੰ ਕੁਛ ਕਹੀਂ ਨਾ, ਕਿਉਂਕਿ ਉਹਦੀ ਘਰ ਵਾਲੀ ਕੌੜਾ ਬੋਲਦੀ ਸੀ, ਉਹ ਪਛਾਣ ਸੀ ਉਹਦੀ ਵੀ ਮਾੜਾ ਬੋਲਦੀ, ਕੌੜੇ ਬਚਨ ਕਰਦੀ। ਤਾਂ ਉਹ ਬਾਹਰ ਆਈ, ਉਹਨੇ ਦੇਖਿਆ ਸ਼ੇਰ ਖੜ੍ਹਾ, ਕਹਿੰਦੀ ਤੇਰੀ ਹਜੇ ਕੁੱਤੇ ਬਿੱਲਿਆਂ ਨਾਲ ਹੀ ਯਾਰੀ ਹੈ। ਚਲੋ ਸ਼ੇਰ ਨੂੰ ਗੱਲ ਚੰਗੀ ਨਹੀਂ ਲੱਗੀ ਅਤੇ ਸ਼ੇਰ ਮੁੜ ਗਿਆ। ਥੋੜ੍ਹੇ ਦਿਨਾਂ ਬਾਅਦ ਉਹ ਬੰਦਾ ਵਾਪਸ ਆਇਆ ਅਤੇ ਉਹਨੇ ਆ ਕੇ ਸ਼ੇਰ ਨੂੰ ਮਿਲਦਾ, ਕਹਿੰਦਾ ਯਾਰ ਕੀ ਹੋ ਗਿਆ ਸੀ? ਕਹਿੰਦਾ ਯਾਰ ਤੂੰ ਇੱਕ ਕੰਮ ਕਰ, ਤੂੰ ਮੇਰਾ ਦੋਸਤ ਹੈ ਨਾ? ਕਹਿੰਦਾ ਹਾਂ। ਕਹਿੰਦਾ ਮੇਰਾ ਪੱਕਾ ਦੋਸਤ ਹੈ? ਕਹਿੰਦਾ ਹਾਂ। ਕਹਿੰਦਾ ਜਿਹੜੀ ਤੇਰੇ ਕੋਲ ਕੁਹਾੜੀ ਆ ਨਾ, ਤੇ ਮੇਰੇ ਸਿਰ 'ਚ ਮਾਰ। ਉਹ ਕਹਿੰਦਾ ਯਾਰ ਇਹ ਕਿਹੋ ਜਿਹੀ ਗੱਲ ਹੋਈ, ਤੇਰੇ ਸਿਰ 'ਚ ਮੈਂ ਕੁਹਾੜੀ ਕਿਉਂ ਮਾਰਾਂ? ਕਹਿੰਦਾ ਨਾ, ਜੇ ਤੂੰ ਮੇਰਾ ਪੱਕਾ ਦੋਸਤ ਆ ਤਾਂ ਕੁਹਾੜੀ ਮੇਰੇ ਸਿਰ 'ਚ ਮਾਰ। ਮੈਂ ਉਹਨੇ ਕੁਹਾੜੀ ਮਾਰੀ ਅਤੇ ਉਹਦੇ ਫੱਟ ਲੱਗ ਗਿਆ ਅਤੇ ਉਹਨੂੰ ਕਹਿੰਦਾ ਹੁਣ ਚਲਾ ਜਾ, 2-3 ਹਫ਼ਤੇ ਬਾਅਦ ਆਈ। 2-3 ਹਫ਼ਤੇ ਬਾਅਦ ਉਹ ਆਇਆ, ਉਦੋਂ ਤੱਕ ਉਹਦਾ ਫੱਟ ਸੀ ਜਿਹੜਾ ਉਹ ਭਰ ਗਿਆ। ਉਹਨੂੰ ਕਹਿੰਦਾ ਹੱਥ ਫੇਰ ਕੇ ਦੇਖ ਵੀ ਜ਼ਖਮ ਠੀਕ ਹੋਇਆ? ਕਹਿੰਦਾ ਹਾਂ ਹੋ ਗਿਆ। ਕਹਿੰਦਾ ਚੰਗੀ ਤਰ੍ਹਾਂ ਫੇਰ ਕੇ ਦੇਖ। ਕਹਿੰਦਾ ਹਾਂਜੀ। ਕਹਿੰਦਾ ਤੈਨੂੰ ਇਹ ਸਮਝਾਉਣਾ ਸੀ ਵੀ ਤੇਰੇ ਵਾਰ ਕੀਤੇ ਫਿਜ਼ੀਕਲ, ਜੋ ਤੂੰ ਹੱਥ ਨਾਲ ਮੇਰੇ ਕੁਹਾੜੇ ਨਾਲ ਫੱਟ ਮਾਰਿਆ ਨਾ, ਉਹ ਭਰ ਗਿਆ, ਪਰ ਜਿਹੜਾ ਸ਼ਬਦਾਂ ਦਾ ਫੱਟ ਤੇਰੀ ਘਰ ਵਾਲੀ ਨੇ ਮੇਰੇ ਮਾਰਿਆ, ਮੈਨੂੰ ਕੁੱਤਾ ਬਿੱਲਾ ਕਹਿ ਕੇ, ਉਹ ਨਹੀਂ ਯਾਰ ਭਰ ਰਿਹਾ।
ਤਾਂ ਇਹ ਸਮਝਣਾ ਬਹੁਤ ਜ਼ਰੂਰੀ ਆ ਵੀ ਆਪਾਂ ਜੋ ਕਹਿ ਦਿੰਦੇ ਹਾਂ ਨਾ ਕਿਤੇ, ਉਹ ਸ਼ਬਦ ਫਿਰ ਮੁੜਦੇ ਨਹੀਂ। ਸੋਚ ਕੇ ਬੋਲਣਾ, ਸੰਜਮ 'ਚ ਰਹਿ ਕੇ ਬੋਲਣਾ, ਕਦੇ ਵੀ ਆਪਾਂ ਨੇ ਖਿੱਝ ਕੇ ਨਹੀਂ ਬੋਲਣਾ। ਗੁਰਬਾਣੀ ਦੇ ਵਿੱਚ ਥਾਂ ਥਾਂ ਪ੍ਰਮਾਣ ਆਉਂਦੇ ਨੇ। ਫਿਰ ਮਹਾਰਾਜ ਕਹਿੰਦੇ ਨੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਜੋ ਆਪਣਾ ਸੱਜਣਾ, ਜੋ ਆਪਣਾ ਗੁਰੂ ਆ, ਜੋ ਪਰਮ ਪਿਤਾ ਪਰਮਾਤਮਾ, ਉਹ ਆਪ ਮਿੱਠ ਬੋਲੜਾ। ਤਾਂ ਫਿਰ ਆਪਾਂ ਕੌੜਾ ਬੋਲ ਕੇ ਕਿਵੇਂ ਗਾਹਾਂ ਲੰਘ ਜਾਂਗੇ? ਪੁੱਠਾ ਬੋਲ ਕੇ ਕਿਵੇਂ ਜਸਟੀਫਾਈ ਕਰ ਲਾਂਗੇ ਵੀ ਦਿਲ ਤਾਂ ਮੇਰਾ ਸਾਫ਼ ਹੈ, ਉਤੋਂ ਹੀ ਕੌੜਾ? ਨਹੀਂ ਹੋ ਸਕਦਾ। ਤੇ ਉਹ ਸਹਿਜ ਆ ਜਿਹੜਾ, ਉਹਦੇ ਹਜ਼ਾਰਾਂ ਲੱਖਾਂ ਕਰੋੜਾਂ ਹੀ ਫਾਇਦੇ ਨੇ। ਬੈਠ ਕੇ ਦੇਖੋ ਇੱਕ ਮਿੰਟ, ਜੇ ਤੁਸੀਂ ਪਿੱਛੇ ਦੇਖੋ ਕਿੱਥੇ ਕਿੱਥੇ ਤੁਸੀਂ ਕਿਸੇ ਨੂੰ ਕੌੜਾ ਬੋਲੇ ਹੋ, ਜੋ ਉਹਦੇ ਨਾ ਬੋਲਦੇ, ਤੁਹਾਡੇ ਮਨ 'ਚ ਕਿੰਨੀ ਸ਼ਾਂਤੀ ਹੋਣੀ ਸੀ। ਮੈਂ ਆਪਣੇ ਤਜਰਬੇ 'ਚੋਂ ਦੱਸ ਰਿਹਾ, ਮੈਂ ਜੋ ਗਲਤੀਆਂ ਕੀਤੀਆਂ, ਮੈਂ ਕਿਸੇ ਨੂੰ ਕੌੜਾ ਬੋਲਿਆ, ਮੈਂ ਹਰ ਇੱਕ ਵਾਰ ਲਈ ਮੈਂ ਪਤਾ ਨਹੀਂ ਕਿੰਨੀ ਵਾਰੀ ਅੰਦਰੋਂ ਆਪਦੇ ਆਪ 'ਤੇ ਸ਼ਰਮਿੰਦਾ ਹੋਣਾ ਵੀ ਯਾਰ ਕਿਉਂ। ਹੁਣ ਤੱਕ ਮਹਾਰਾਜ ਭਲੀ ਕਰੇ ਵੀ ਬਹੁਤ ਸਾਲ ਲੰਘ ਗਏ ਹੋਣੇ ਤੇ ਐਂ ਬਣਿਆ ਰਹੇ ਇਹ, ਪਰ ਇੱਕ ਟਾਈਮ ਮੇਰਾ ਸੀ ਮੈਂ ਪੁੱਠਾ ਹੀ ਬੋਲਦਾ ਸੀ, ਕੌੜਾ ਹੀ ਬੋਲਦਾ ਸੀ। ਕਾਲਜ ਟਾਈਮ ਕਹਿ ਲਓ, ਬਹੁਤ ਬਿਰਤੀ ਉਵੇਂ ਦੀ ਸੀਗੀ ਉਦੋਂ, ਪਰ ਹੌਲੀ ਹੌਲੀ ਬਦਲਦੀ ਆ ਨਾ। ਹੁਣ ਆਪਾਂ ਗੱਲ ਕਰੀਏ ਵੀ ਇਹਨੂੰ ਆਪਾਂ ਅੱਗੇ ਸਹੀ ਕਿਵੇਂ ਕਰੀਏ, ਪ੍ਰੈਕਟਿਸ ਕਿਵੇਂ ਕਰੀਏ। ਮਹਾਰਾਜ ਦੀ ਜਿਹੜੀ ਸਿੱਖਿਆ ਨੂੰ ਪ੍ਰੈਕਟਿਸ ਕਰਨ ਦੇ ਲਈ ਸਭ ਤੋਂ ਪਹਿਲੀ ਚੀਜ਼ ਹੈਗੀ ਸਹਿਜ। ਜਦੋਂ ਬੋਲਣ ਲੱਗਣਾ ਤਾਂ ਇਹ ਸੋਚਣਾ ਵੀ ਮੇਰੇ ਸ਼ਬਦਾਂ ਨਾਲ ਸਾਹਮਣੇ ਵਾਲੇ ਨੂੰ ਕੋਈ ਦੁੱਖ ਠੇਸ ਤਾਂ ਨਹੀਂ ਪਹੁੰਚੂਗੀ, ਇਹ ਜ਼ਰੂਰ ਸੋਚਣਾ, ਕਿਉਂਕਿ ਇੰਨੀ ਖੂਬਸੂਰਤੀ ਹੈ ਵੀ ਸ਼ਬਦ ਸਹੀ ਕਰਨ ਨਾਲ ਤੁਸੀਂ ਠੇਸ ਪਹੁੰਚਾਉਂਦੇ ਪਹੁੰਚਾਉਂਦੇ ਕਿਸੇ ਨੂੰ ਮੁਸਕਰਾਹਟ ਵੀ ਦੇ ਸਕਦੇ ਹੋ, ਸਿਰਫ ਸ਼ਬਦਾਂ ਦੀ ਚੋਣ ਦੇ ਨਾਲ। ਦੂਸਰੀ ਚੀਜ਼ ਹੈਗੀ ਆ ਨਾ, ਹਮੇਸ਼ਾ ਜਦੋਂ ਵੀ ਬੋਲਣਾ ਸ਼ੁਕਰ ਦੀ ਭਾਵਨਾ ਨੂੰ ਅੰਦਰ ਲੈ ਕੇ ਬੋਲੋ, ਨਾ ਕਿ ਕਿਸੇ ਨੂੰ ਕ੍ਰਿਟੀਸਾਈਜ਼ ਕਰਨ ਦੀ ਜਾਂ ਕਿਸੇ ਨੂੰ ਕਿਸੇ 'ਤੇ ਤਕਰੀਰ ਕਰਨ ਦੀ, ਦੱਸਣ ਦੀ ਵੀ ਤੂੰ ਗਲਤ ਹੈ। ਕੋਈ ਚੀਜ਼ ਜਿਹੜੀ ਤੁਸੀਂ ਕਿਸੇ ਨੂੰ ਇਹ ਕਹਿ ਕੇ ਦੱਸਣੀ ਹੈ ਵੀ ਗਾਹਾਂ ਕਿਸੇ ਨੂੰ ਦੱਸੀ ਨਾ, ਉਹ ਕਦੇ ਨਾ ਦੱਸੋ। ਤੇ ਇਹਦੇ ਨਾਲ ਹੀ ਜੇ ਤੁਹਾਨੂੰ ਕੋਈ ਕਹਿ ਰਿਹਾ ਵੀ ਯਾਰ ਮੈਂ ਤੈਨੂੰ ਗੱਲ ਦੱਸਦਾ, ਗਾਹਾਂ ਨਾ ਕਿਸੇ ਨੂੰ ਕਹੀਂ, ਉਹਨੂੰ ਕਹਿ ਦਿਓ ਭਾਈ ਤੂੰ ਮੈਨੂੰ ਨਾ ਦੱਸ, ਕਿਉਂਕਿ ਚੁਗਲੀ ਜਿੱਥੋਂ ਸ਼ੁਰੂ ਹੋ ਗਈ ਉਦੋਂ ਗਾਹਾਂ ਨੈਗੇਟਿਵ ਸਾਰਾ ਜਿਹੜਾ ਪਸਾਰਾ ਉਦੋਂ ਗਾਹਾਂ ਹੀ ਚੱਲਣਾ, ਤੇ ਫਿਰ ਇਹਨੇ ਕੰਮ ਨੇ ਹੋਰ ਉਲਝਾਉਣਾ। ਬਾਣੀ ਦਾ ਸਹਾਰਾ ਲਓ ਜਿੱਥੇ ਜਾ ਕੇ ਗੱਲ ਉਲਝਦੀ ਹੈ। ਹੁਣ ਤਾਂ ਆਪਣੇ ਕੋਲ ਰਿਸੋਰਸ ਇੰਨੇ ਹੋ ਗਏ, ਫੋਨ 'ਤੇ, ਇੱਥੇ ਉੱਥੇ, ਹੈ ਨਾ। ਗੁਰਬਾਣੀ ਆਪਾਂ ਨੂੰ ਕੀ ਸੇਧ ਦੇ ਰਹੀ ਆ, ਉਹ ਲਓ ਹਮੇਸ਼ਾ। ਗਿਆਨੀ ਜੀ ਨੂੰ ਪੁੱਛੋ, ਕਿਸੇ ਨੂੰ, ਗੁਰੂ ਘਰ ਜਾਓ ਕਿਤੇ ਨਾ ਕਿਤੋਂ, ਜਦੋਂ ਦੁਬਿਧਾ 'ਚੋਂ ਮਹਾਰਾਜ ਨੂੰ ਪੁੱਛੋ, ਉਹਦੇ ਨਾਲ ਆਪਦੇ ਆਪ ਸਹਿਜ ਆਊਗਾ। ਅਤੇ ਸਿਮਰਨ ਸੇਵਾ ਇਹ ਜਿੰਨਾ ਵੱਧ ਤੋਂ ਵੱਧ ਕਰ ਲਾਂਗੇ ਓਨਾ ਸਹਿਜ ਆਊਗਾ, ਓਨੇ ਆਪਾਂ ਰਿਲੈਕਸ ਹੋਵਾਂਗੇ, ਓਨੀ ਜ਼ਿੰਦਗੀ ਹੈ ਜਿਹੜੀ ਸਿੱਧੇ ਰਾਹ 'ਤੇ ਪਊਗੀ। ਅਤੇ ਇਹ ਦਿੱਕਤਾਂ ਜਿਹੜੀਆਂ ਬਣਦੀਆਂ ਜਿਨ੍ਹਾਂ ਕਰਕੇ ਆਪਾਂ ਫਟ ਜਾਂਦੇ ਹਾਂ, ਇਹ ਫਿਰ ਨਹੀਂ ਹੋਣਾ। ਮੈਂ ਕੋਸ਼ਿਸ਼ ਕਰ ਰਿਹਾ ਹੌਲੀ ਹੌਲੀ। ਪਹਿਲਾਂ ਮੈਂ ਇਸ ਤਰੀਕੇ ਦੀਆਂ ਵੀਡੀਓ ਨਹੀਂ ਬਣਾਉਂਦਾ ਸੀ ਅਤੇ ਸ਼ਾਇਦ ਮੇਰੀ ਉਹ ਕੋਈ ਹੋਰ ਬਿਰਤੀ ਸੀ ਉਦੋਂ ਵੀ, ਮੈਂ ਸੋਚਦਾ ਸੀ ਪਤਾ ਨਹੀਂ ਕੌਣ ਕਿੱਥੇ ਬੈਠ ਕੇ ਫੋਨ ਵਰਤ ਰਿਹਾ ਅਤੇ ਮੈਂ ਬਾਣੀ 'ਚੋਂ ਐਗਜ਼ਾਮਪਲਾਂ ਨਾ ਦੇਵਾਂ, ਅਤੇ ਹੁਣ ਪਤਾ ਨਹੀਂ ਮੈਨੂੰ ਕਿਉਂ ਲੱਗਦਾ ਮੈਂ ਦੇਵਾਂ, ਸ਼ਾਇਦ ਮੈਂ ਕੱਲ੍ਹ ਨੂੰ ਫਿਰ ਬਦਲ ਜਾਂ। ਪਰ ਮੈਨੂੰ ਫੀਡਬੈਕ ਜ਼ਰੂਰ ਦਿਓ ਵੀ ਜਦੋਂ ਇਸ ਤਰੀਕੇ ਦੀ ਵੀਡੀਓ ਬਣਦੀ ਹੈ ਤਾਂ ਕੀ ਫਰਕ ਹੈ ਦੂਜਿਆਂ ਨਾਲੋਂ ਅਤੇ ਤੁਹਾਨੂੰ ਕਿਵੇਂ ਲੱਗਦਾ। ਸ਼ਾਰਟ ਵੀਡੀਓ ਰੱਖਦਾ, ਸਿਰਫ ਮੇਰਾ ਮਕਸਦ ਹੁੰਦਾ ਤੁਹਾਨੂੰ ਛੋਟਾ ਮੈਸੇਜ ਦੇਣਾ। ਅਸਲੀ ਚੀਜ਼ ਹੈ ਜਿਹੜੀ ਉਹ ਤੁਹਾਨੂੰ ਜਿਹੜੇ ਵੱਡੇ ਵੱਡੇ ਆਪਣੇ ਗਿਆਨੀ ਸਾਹਿਬਾਨ ਨੇ ਉਹਨਾਂ ਦੀ ਕਥਾ ਦੇ ਵਿੱਚੋਂ ਸਾਰਾ ਕੁਛ ਮਿਲਣਾ। ਆਪਾਂ ਤਾਂ ਸਿਰਫ ਹਿੰਟ ਦੇ ਸਕਦੇ ਹਾਂ ਵੀ ਆਪਾਂ ਉੱਧਰ ਨੂੰ ਚੱਲੀਏ।
ਤਾਂ ਆਹ ਸਾਰਾ ਕੁਝ ਦੇਖਣ ਤੋਂ ਸੁਣਨ ਤੋਂ ਬਾਅਦ ਜੇ ਲੱਗਦਾ ਵੀ ਅੱਜ ਕੋਈ ਵੱਡੀ ਕਥਾ ਸੁਣੀ ਜਾਵੇ, ਤਾਂ ਜ਼ਰੂਰ ਇਹ ਤੋਂ ਬਾਅਦ ਕਿਸੇ ਨਾ ਕਿਸੇ ਭਾਈ ਸਾਹਿਬ ਦੀ ਕਥਾ ਜ਼ਰੂਰ ਸੁਣੋ, ਜੋ ਸਿੱਖੋ ਤੇ ਉਹਨੂੰ ਜ਼ਿੰਦਗੀ 'ਚ ਅਪਲਾਈ ਕਰੋ। ਮੈਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ ਛੇਤੀ ਮਿਲੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।